ਤੁਸੀਂ ਮੇਰੇ ਕੋਲ ਆਏ ਸਾਫ ਹੋ ਗਿਆ ਤੁਸੀਂ ਮੇਰੇ ਕੋਲ ਆਏ ਕੱਲਾ ਐਸਚਓ ਦਾ ਦਫਤਰ ਚਾਹ ਪੀਣ ਦੀ ਨਹੀਂ ਹੁੰਦਾ ਸ਼੍ਰੀਮਾਨ ਜੀ ਸਰ ਸਾਡੀ ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ ਪਰਚਾ ਤਾਂ ਅਸੀਂ ਬਿਆਨ ਦਵਾਂਗੇ ਪਰਚਾ ਦਰਜ ਕੀਤਾ ਜਾਵੇ ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ ਆਜ਼ਾਦ ਦੇਸ਼ ਦੇ ਸਰਬੱਤੀ ਹੈ ਹਿੰਦੂ ਮੁਸਲਮ ਸਿੱਖ ਸਾਈ ਗੁਰੂ ਮਰਨੇਗੇ ਸਾਰੇ ਭਾਈ ਭਾਈ ਹੈ ਕੋਈ ਇੱਕ ਬੰਦਾ ਗਲਤ ਹੋ ਸਕਦਾ ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ ਕਾਨੂੰ ਸਾਡੇ 84ਵੇਂ ਸਾਡੇ 3 ਆ ਭੈਣਾ ਦੇ ਗਲਾਂ ਵਿੱਚ ਟਾਇਰ ਪਾਵਾ ਕੇ ਫੂਕੇ ਤੇ ਸਾਡੀ ਘਟ ਗਣਤੀ ਦੇ ਅਸੀਂ ਜਿਹੜੇ ਕਿ ਸਿੱਖ ਲੋਕ ਦੀ ਘਟ ਗਣਤੀ ਹੈ ਕਾਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਚਾਹਦੇ ਇਹ ਲੋਕੇ ਇਹ ਇੱਥੇ ਬੜਕਾ ਮਾਰ ਰਹੇ ਇਹ ਪੀ ਵੀ ਹਰ ਜਾ ਕੇ ਬੜਕਾ ਮਾਰਨੇ ਸਾਡੂ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਹੀ ਨਹੀਂ ਇੱਥੇ ਕਰਦਾ ਤੁਹਾਡੇ ਨਾਲ ਥੋੜੀ ਜੇ ਮੈਂ ਹੋਣੇ ਚੱਲ ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛਾਚੱਕ ਲੈਣੀ ਪਰਚਾ ਕਰੋ ਜੀ ਮੇਰੇ ਮੇਰੇ ਬਿਆਨਾਂ ਬਾਰੇ ਨੂੰ ਚਲੋ ਪ੍ਰਧਾਨ ਜੀ ਕੋਈ ਨਹੀਂ ਤੇ ਦੱਤਾ ਫੜਾ ਰੇ ਸ਼ਰਦ ਉਹ ਮੈਂ ਆ ਗਿਆ ਹੁਣ ਕੋਈ ਦੰਗਾ ਨਹੀਂ ਹੋਣਾ ਕੁਝ ਨਹੀਂ ਹੋਣਾ ਅੱਗੇ ਮੈਂ ਚੰਕ ਕਰ ਦੇਣਾ ਇਹ ਦੋ ਹੀ ਸਿਆਣੇ ਪੱਤਰਕਾਰ ਆਪਾਂ ਇਹਨਾਂ ਦੇਖੋ ਇਹਨਾਂ ਰਸ਼ ਉੱਤੇ ਕੋਈ ਪੂਰ ਸੌ ਨਿੱਕੀ ਹੋ ਰਹੀ ਸਰਕੋਨਸੀਬਲ ਹਾਂਜੀ ਹਾਂਜੀ ਬੋਲੋ ਅੱਛਾ ਉੱਥੇ ਗਏ ਜਿਹਨਾਂ ਪੱਤਰਕਾਰ ਸਨ ਉਹਦੇ ਇਥੇ ਕੋਈ ਕੁਝ ਕੀਤਾ ਇੰਚਾਰਜ ਸਾਡੇ ਨਾਲ ਸੀ ਇਹਨਾਂ ਦੀ ਹਾਜ਼ਰੀ ਜਿਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਇੱਥੇ ਕਿ ਅਦਰਵਾ ਚਰਾ ਪੀਤੀ ਤੁਸੀਂ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਹੋਰ ਤਾਂ ਸੀ ਕੋਈ ਦਿਨ ਨਾ ਨਾ ਮਾਰਿਆ ਗਿਆ ਸੀ ਇਹਨਾਂ ਦਾ ਆਪਣਾ ਪੈਰਾਮੀਟਰ ਸੀਗਾ ਇਹਨਾਂ ਕੋਲ ਸ਼ਰਾਬ ਚੈੱਕ ਕਰਨ ਦਾ ਪੈਰਾਮੀਟਰ ਸੀਗਾ ਇਹ ਕੋਣ ਹੋਏ ਕਿਸੇ ਨੂੰ ਸ਼ਰਾਬ ਦੇ ਜਿੰਮੇਵਾਰ ਇਹ ਨਹੀਂ ਪੀਂਦੇ ਆ ਇਹ ਦੋਨੇ ਨਹੀਂ ਪੀਂਦੇ ਇਹਨਾਂ ਦਾ ਡੋਪ ਟੈਸਟ ਕਰਾਓ ਇਹ ਡੋਪ ਟੈਸਟ ਤੋਂ ਬੰਦਾ ਗ੍ਰਾਉਂਡ ਤੋਂ ਭੱਜ ਗਿਆ ਸੀ ਆਪਣਾ ਕਰਾ ਲਵਾਂਗੇ ਆ ਭਗਵੰਤ ਜੀ ਮਾਨ ਡੋਪ ਟੈਸਟ ਕਰਾਓ ਹੁਣੇ ਕਰਾਓ ਹੁਣੇ ਕਰਾਓ ਇਹ ਡੋਪ ਟੈਸਟ ਕਰਾਓ ਹੁਣੇ ਹੁਣੇ ਕਰਾ ਲਓ ਹੁਣੇ ਕਰਾ ਲਓ ਚਲੋ ਹੁਣੇ ਚੱਲ ਦਮ ਰੱਖਦਾ ਸ਼ਰਾਬ ਦਿੱਤੀ ਕੋਈ ਚੋਟਾ ਬੰਦਾ ਕਰਕੇ ਯਾਦ ਕਰਾਉਣਾ ਬੰਦਾ ਤੂੰ ਬਣਾਉਣਾ ਬੰਦਾ ਤੂੰ ਬਣਾ ਓਏ ਲੋਕ ਰਹਣਾ ਸਾਰਿਆਂ ਨੇ ਬੰਦਾ ਤੂੰ ਐ ਆਹ ਮੈਨੂੰ ਸਾਰੇ ਯਾਰ ਹੁੰਦਾ ਕੋਣ ਹੈ ਚਲੋ ਵਾਜੀ ਲੋਕੋ ਜਾਓ ਜਿਹਨੇ ਜਾਣਾ ਯਾਰ ਟ੍ਰੇਨ ਆ ਗਈ ਅੰਦਰ ਜਾਓ ਚਲ ਜਲਦੇ ਚਲ ਜਿਓ ਟ੍ਰੇਨ ਵਿੱਚ ਨਿਕਲ ਜਾਣਾ ਤੁਸੀਂ ਜਾਣਾ ਨਹੀਂ ਜੇ ਤੁਸੀਂ ਜਾਣਾ ਟ੍ਰੇਨ ਜਾਓ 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 ਚਲੋ ਚਲੋ ਬਾਈ ਜੀ ਜਾਓ ਚਲੋ ਚਲੋ ਟ੍ਰੇਨ ਵਿੱਚ ਜਾਓ ਯਾਰ ਸਰ ਇਹਨੂੰ ਕੁੱਤੀ ਨੂੰ ਕੁੱਟੀ ਸ਼ਹਿਰ ਵਿੱਚੋਂ ਚਲੋ ਉਹ ਨੂੰ ਕੋਈ ਨਹੀਂ ਮੈਂ ਕਹਿ ਕੇ ਆਹ ਨੂੰ ਮੈਂ ਕਿਹਾ ਰੁਕ ਜਾ ਕੋਈ ਬੀਂਗਾ ਬੀਂਗਾ ਦੇਖਿਆ ਮੈਂ ਥੱਪੜ ਮਾਰਨ ਜਿਹੜਾ ਬੀਂਗਾ ਦੇਖਿਆ ਮੇਰੇ ਵੱਲ ਨੂੰ ਭਾਈ ਹੋ ਜਾਓ ਅੱਗੇ ਸਿਰ ਤੇ ਚਲੋ ਯਾਰ ਥਾਰੇ ਚਲੋ ਯਾਰ ਹੋਰ ਮੂੰਹ ਤੋੜ ਲੈ ਕਰ ਚਲੋ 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 ਅਗਲੇ ਸਰਾਤ ਜੀ ਵੀ ਟਿਕਾ ਡਿੱਗਦੀ ਆ ਪੀਣੀ ਆ ਲੋਕਾਂ ਨੇ ਭੈਣੇ ਕਹਿੰਦੇ ਅੰਬੀ ਕੱਲ ਫੜ ਲੈਣਾ ਗਲਤ ਹੈਪਾ ਮਰੂਖੀ ਕੋਣੇ ਮੇ ਵਾਲ ਇਹ ਦੰਗਾ ਪ੍ਰਚਾਰੀ ਰੱਖ ਵਾਹ ਇੱਕ ਮਿੰਟ ਡੰਡਾ ਨਹੀਂ ਮੇਰਾ ਕੱਟ ਕੇ ਨਹੀਂ ਨਹੀਂ ਜੇ ਨਹੀਂ ਜਾਂਦੇ ਫਿਰ ਮੈਂ ਦੂਜੀ ਤਰ੍ਹਾਂ ਤੋਰਨੇ ਮੈਨੂੰ ਸਭ ਕੁਝ ਆਉਂਦਾ ਚਲੋ ਜਾਓ ਜਾਓ ਯਾਰ ¡Déjale a la izquierda! ਕਾ ਉਹਨਾਂ ਦੀ ਕਿਹਦੀ ਜ਼ਿੰਮੇਵਾਰੀ ਕੋਈ ਬੰਦਾ ਕੁਝ ਹੋ ਜਾਂਦਾ ਨਹੀਂ ਤਾਂ ਇਹਨੇ ਕਰਾਇਆ ਜੀ ਅੱਧੇ ਅੰਨ ਵਾਲੀ ਖਾਲੀ ਕੋਈ ਨਹੀਂ ਕਰਦਾ ਚੱਲ ਗਿਆ ਸੀ ਸੁਣੋ ਇੱਕ ਬੰਦਾ ਮਤਲਬ ਕਿ ਦੇਖੋ ਤੁਸੀਂ ਕਿਸੇ ਨੂੰ ਗਲਤ ਨਹੀਂ ਕਿਹਾ ਤੁਸੀਂ ਇਹ ਕਹਿ ਰਹੇ ਹੋ ਮੈਂ ਦੇਖਿਆ ਤੁਸੀਂ ਨਹੀਂ ਕਹਿ ਰਹੇ ਹੋ ਔਰ ਇੱਕ ਸਰਦਾਰ ਦੀ ਕਦੋਂ ਨੀ ਕੌਣ ਸੀਗਾ x y z ਉਹ ਡੂੜ ਕੇ ਆਇਆ ਕਰਦਾ ਪਤਾ ਨਹੀਂ ਕੀ ਕਰ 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 ਲਿਆ ਦੀ ਨਾ ਭੀੜ ਦਾ ਭੀੜ ਦਾ ਕੋਈ ਮੂੰਹ ਨਹੀਂ ਹੁੰਦਾ ਤੁਸੀਂ ਜਾਣਦੇ ਨਹੀਂ ਨਾ ਕੌਣਾ ਮੈਂ ਵੀ ਨਹੀਂ ਇਹ ਵੀ ਨਹੀਂ ਜਾਣਦੇ ਗੱਲ ਕਿੱ데 ਬੈਣਾ ਕੋਈ ਹੋ ਜਾਂਦਾ ਗੱਲ ਕਿੱ데 ਬੈਣਾ ਇੱਥੇ ਗੱਲ ਬੈਣਾ ਸੀ ਨਾ ਪਹਿਲਾਂ ਪਹਿਲਾਂ ਨਹੀਂ ਪੁੱਛਿਆ ਨਾਲ ਲਿਆਂਦਾ ਜਦ ਅਸੀਂ ਉਹ ਪਰਾਣਾ ਕਿ ਗਾਣਾ ਘਟਾਉਂਦੇ ਨਾ ਉਹ ਤਾਂ ਇਹ ਤੇ ਬਗਰਮ ਹੋ ਗਿਆ ਵੀ ਉਹ ਬਾਬ ਚੱਲ ਗਏ ਸਾਰੇ ਵਾਪਸ ਭੇਜ ਦਿੱਤੇ ਜਿਹੜੀ ਸਾਥ ਰਸਿਓ ਕਰਦੋ ਕੋਈ ਨਹੀਂ ਮੈਂ ਤਾਂ ਤੁਹਾਨੂੰ ਅੱਗੇ ਅੱਗੇ ਇਹ ਕਿਹਾ ਮੇਰੇ ਕੋਲ ਅੱਗੇ ਕਦੇ ਆਏ ਨਹੀਂ ਇਸ ਗੱਲ ਵਿੱਚ ਅਸੀਂ ਵੈਰੀਫਿਕੇਸ਼ਨ ਵੀ ਕਰਾਈ ਹੈ ਸਭ ਕੁਝ ਕਰਾਇਆ ਪਰ ਹੁੰਦਾ ਰਾਤ ਨੂੰ ਇਹ ਦੇਖੋ ਇਹ ਤਾਂ ਰੇਲਵੇ ਸਟੇਸ਼ਨ ਹੈ ਇਹ ਤਾਂ ਲੋਕਲ ਆਸਰਾ ਇਕੱਠਾ ਬਣ ਠੀਕ ਹੈ ਨਾ ਇੱਥੋਂ ਤੋਂ ਪੱਕੇ ਨੂੰ ਜਾਣਾ ਜੀ ਇਹ ਇੱਥੇ ਲੈ ਕੇ ਆਈਏ ਆਪਾਂ ਨੂੰ ਉਹਨਾਂ ਨੂੰ ਲੈ ਕੇ ਆਈਏ ਉੱਥੋਂ ਇੱਥੇ ਵੀ ਜਾਓ ਜੀ ਤੁਹਾਨੂੰ ਟਿਕਟ ਵੀ ਆਈ ਲੈ ਲੈਂਦੇ ਆ 350 ਸਾਲਾ ਨੂੰਣਾ ਡੇਢ ਡੇਢ 2200 ਬੰਦਾ ਜੂਪੀ ਤੋਂ ਆਉਂਦੇ ਦਰਸ਼ਣ ਇਹਨਾਂ ਦਿਨਾਂ ਜੀ ਆਉਂਦੇ ਆ ਪਾਜੀ ਸੁਣੋ ਰਾਤ ਦਾ ਐਡਾ ਉਹ ਅਸਰ ਮਾਣਾ ਪੈਂਦਾ ਨਾ 350 ਸਾਲਾ ਹੈਗਾ ਤੁਸੀਂ ਖਬਰ ਲਾਣੀ ਹੈ ਮੀਡੀਆ ਜੀ ਉਹਨਾਂ ਨੂੰ ਸਾਡੀ ਹੈਗੀ ਆ ਸਰਕਾਰ ਦਾ ਕੀ ਪ੍ਰਸ਼ਾਸਨ ਦਾ ਗਿਆ ਅਸੀਂ ਇਸ ਇਸ ਚ ਬਿਜ਼ੀ ਹੁੰਦੇ ਆ ਅਸੀਂ ਕੀ ਪਾਟਰੀ ਕਰ ਰਹੇ ਆ ਇਹ ਬਾਰ ਹੋ ਗਿਆ ਅਸੀਂ ਜੋ ਲੋਕਾਂ ਨੂੰ ਬੁਲਾਉਣਾ ਹੈ ਕਿ ਲੋਕਾਂ ਨੂੰ ਭਜਾਣਾ ਅੱਜਕੱਲ੍ਹ ਖਬਰਾਂ ਦੀ ਉਲਟ ਪੈ ਜਾਂਦਾ ਸਰੋਣਾ ਸਾਹਿਬ ਅਸੀਂ ਖਬਰ ਨਹੀਂ ਲਾਣੀ ਪਤਾ ਕੀ ਜਾਂਦਾ ਖਬਰਾਂ ਨਹੀਂ ਲਾਣੀ ਸੀ ਵੱਲੀ ਸਰਕਾਰ ਵੀ ਅਸੀਂ ਵੀ ਕਿੰਨਾ ਪ੍ਰਚਾਰ ਕਰ ਰਹੇ ਹਾਂ ਸਾਡੇ ਅਸੀਂ ਲੋਕਾਂ ਨੂੰ ਬੁਲਾਉਣਾ ਆਪਣੇ ਕੋਲ ਅਸੀਂ ਆਪਣਾ ਕਲਚਰ ਦਿਖਾਣਾ ਲੋਕਾਂ ਨੂੰ ਕਿ ਅਸੀਂ ਲੋਕ ਕਿਹੜਾਣੇ ਹਾਂ ਮੇਰੀ ਤੁਹਾਨੂੰ ਇੱਕ ਹੀ ਬੇਨਤੀ ਹੈ ਬਸ ਅਸੀਂ ਭੁਣਾਣੇ ਤਾਂ ਨਹੀਂ ਕੋਈ ਜਿੱਤ ਜਾਣ ਕੀ ਗੱਲ ਕਰ ਰਹੇ ਹੋ ਫਿਰ ਆਪਾਂ ਨੂੰ ਲੋੜ ਹੈ ਭਾਈ ਤੁਸੀਂ ਮੈਨੂੰ ਦੱਸੋ ਕਿ ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਵੀ ਇੱਧਰ ਸ਼ਰਾਬਾਂ ਪੀਤੀਆਂ ਹੋਈਆਂ ਵੀ ਚਲੋ ਭਾਈ ਆਪਾਂ ਇੱਥੇ ਮਾਤਰੀ ਸਾਹਿਬ ਨਾਲ ਬੈ ਕੇ ਸਹੀ ਗੱਲ ਕਰ ਲਈਏ ਡਿਸਕਸ਼ਨ ਸਾਰੀ ਕਰ ਦੇਵੀਂ ਤੇ ਆਪਾਂ ਕਿੱਥੇ ਜਾ ਕੇ ਤੇ ਯਹੀ ਗੱਲ ਤਾਂ ਭਾਈ ਯਹੀ ਹੈ ਇਹ ਆਇਆ ਸ਼ਰਾਬੀ ਗੱਲ ਲੱਫੇ ਮੇਰਾ ਤੁਹਾਡਾ ਪਹਿਲਾਂ ਗੱਲ ਰਿਹਾ ਹੈ ਕੀ ਗੱਲ ਹੈ ਜੀ ਗੱਲ ਕੀ ਹੋਈ ਭਾਈ ਜੀ ਅਸੀਂ ਇਹ ਲਗਾਤਾਰ ਮੈਂ ਪਿਛਲੇ 23 ਦਿਨ ਤੋਂ ਮੇਰੀ ਨਜ਼ਰ ਸੀ ਕਿ ਤਖਤ ਸ੍ਰੀ ਤੇਜਾਰ ਸਾਹਿਬ ਦੇ ਦੁਆਲੇ ਦੁਆਲੇ ਭਈਏ ਸ਼ਰਾਬੀ ਤੇ ਉਹਨੇ ਮੈਨੂੰ ਵੀਡੀਓ ਭੇਜੀ ਹੈ ਅੱਜ ਮੈਂ ਇਹ ਐਸਐਸ ਦਾ ਧਿਆਨ ਚ ਲਿਆਦਾ ਜੀ ਜਿਸਮੇਰ ਸਿੰਘ ਦੇ ਆਪਾਂ ਕਿਹਾ ਵੀ ਛਾ ਨੂੰ ਜਾਨਦੇ ਆ ਆਪਾਂ ਛਾ ਨੂੰ ਕਹਿੰਦੇ ਚੈੱਕ ਕਰ ਲੈਂਦੇ ਚੈੱਕ ਕੀਤੇ ਜੀ ਉਹ ਸਾਰੇ ਬਿਨਾ ਪ੍ਰੂਫਾਂ ਤੋਂ ਨਿਕਲੇ ਕਹਿੰਦੇ ਦਾਰੂ ਪੀਤੀ ਹੋ ਸੀਗੀ ਬਿਨਾ ਪ੍ਰੂਫਾਂ ਤੋਂ ਸੀ ਆਪਾਂ ਉਹ ਲੈ ਕੇ ਆ ਗਏ ਲਾਈਵ ਕਰਕੇ ਲੈ ਕੇ ਆਏ ਉਹਨਾਂ ਦੇ ਕਹੇ ਤੇ ਇਹ ਐਸਐਸ ਦਾ ਬਿਲਕੁਲ ਕਹੇ ਇੱਥੇ ਪ੍ਰਧਾਨ ਆਇਆ ਕਹਿੰਦਾ ਇੱਥੇ ਹਿੰਦੂ ਸਿੱਖ ਆਪਾਂ ਇੱਕ ਆਪਾਂ ਇਹ ਕੌਣ ਪ੍ਰਧਾਨ ਕੌਣ ਹਰਜੀਤ ਸਿੰਘ ਜੀਤਾ ਉਹ ਪ੍ਰਧਾਨ ਹੈ ਲਾਈਵ 'ਚ ਵੀ ਹੈਗਾ ਸਾਰਾ ਇਹ ਨਾਲ ਕੋਈ ਸਰਪ੍ਰਦਾ ਨੇ ਹੈਗਾ ਵੀ ਆਪਾਂ ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਹੋ ਬਣਾ ਰਹੇ ਅਸੀਂ ਹਿੰਦੂ ਸਿੱਖ ਦਾ ਮਸਲਾ ਕੋਈ ਨਹੀਂ ਬਣਾਇਆ ਅੱਜ ਦਾ ਸਿਰਫ ਬినాਧਾਰ ਕਰਦੇ ਥੋੜੇ ਕੋਲ ਨਹੀਂ ਆ ਭਾਈ ਜਾਓ ਜੇ ਹੈਗੇ ਆ ਭਾਈ ਇੱਥੇ ਰਹੋ ਆਪਾਂ ਇਹ ਗੱਲ ਕੀ ਯਾਰ ਇਹਨਾਂ ਅਗੇ ਇੱਥੇ ਭਾਈ ਡਰਾਮਾ ਰਚਤਾ ਹੋ ਉਸ ਤੋਂ ਬਾਅਦ ਆਪਾਂ ਮੈਂ ਮਾਤਰੀ ਸਾਹਿਬ ਨੂੰ ਵੀ ਫੋਨ ਕੀਤਾ ਉੱਥੇ ਗੱਲ ਕਰਕੇ ਕਿਆ ਜਿਨੇ ਪੁਲਿਸ ਦੀ ਹਾਜ਼ਰੀ ਸਾਰਿਆਂ ਨਾਲ ਗੱਲ ਕੀਤੀ ਕਿਹੜਾ ਰੋਗ ਦਾ ਮੈਂ ਦੇਖ ਲਊਗਾ ਜੋ ਗੱਲ ਕਰਦੇ ਤੇ ਮੈਂ ਹੁਣ ਬੇਨਤੀ ਇਹ ਕਰਦਾ ਸੋਚੇ ਲੋਕਾਂ ਨੂੰ ਅਨੰਦਪੁਰ ਸਾਹਿਬ ਦੇ ਆ ਕਿ ਦੱਸੋ ਜੇ ਤਾਂ ਅਸੀਂ ਗਲਤ ਕੀਤਾ ਤਾਂ ਸਾਡੇ ਅੰਗੇਸਟ ਆਇਓ ਜੇ ਇਹ ਬੰਦੇ ਗਲਤ ਕੀਤਾ ਜੇ ਇਹਗੇ ਸਟੋਪ ਆਪਾਂ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਇੱਕ ਪਾਸਾ ਹੋਣਾ ਪੈਣਾ ਕਿਉਂਕਿ ਜੇਆਂ ਕੋਈ ਪਛਾਣ ਪੱਤਰ ਨਹੀਂ ਆਪਾਂ ਕਿੱਦਾਂ ਫੜ ਲਾਂਗੇ ਉਹਨੂੰ ਕੱਲੋਂ ਕੋਈ ਜਿੱਦਾਂ ਹੁਣ ਉਹਨੇ ਕੀਤਾ ਕਰਾਇਆ ਉਹਨੂੰ ਆਪਾਂ ਬਾਰ-ਬਾਰ ਕਹਿੰਦੇ ਤੁਸੀਂ ਪਛਾਣ ਪੱਤਰ ਚੈੱਕ ਕਰ ਰਹੇ ਸੀਗੇ ਆਪਾਂ ਇਹਨਾਂ ਦੇ ਪਛਾਣ ਪੱਤਰ ਪੁਲਿਸ ਦੀ ਹੈ ਜੀ ਚੈੱਕ ਕਰ ਰਹੇ ਸੀ ਪੁਲਿਸ ਨਾਲ ਲੈ ਕੇ ਸਾਡੇ ਕੋਲ ਚਲੋ ਕੋਈ ਥਰਡ ਹੀ ਨਹੀਂ ਆਪਾਂ ਸਿਰਫ ਇਹ ਹੈ ਕਿ ਪਛਾਣ ਪੱਤਰ ਉਹਨਾਂ ਕੋਲ ਸੀਗੇ ਤਾਂ ਉਹ ਛੱਡ ਤੇ ਜਿਹੜੇ ਨਹੀਂ ਸੀਗੇ ਉਹਨਾਂ ਕੋਲ ਕਿਹਨਾਂ ਕੋਲੇ ਹੈਗੇ ਸੀ ਆਪਾਂ ਕਿੱਦਾਂ ਕੁਝ ਨਹੀਂ ਕੀਤਾ ਹੂੰ ਜਿਨ੍ਹਾਂ ਕੋਲੇ ਨਹੀਂ ਸੀ ਆਪਾਂ ਉਹਨੂੰ ਜਿਹੜਾ ਕਿ ਜਿਨਾਂ ਕੋਲ ਕੋਈ ਪੇਪਰ ਹੀ ਨਹੀਂ ਸੀਗਾ ਉਹ ਕਿੱਦਾਂ ਇੱਥੇ ਆਈ ਜਿੱਦਾਂ ਕੋਈ ਕ੍ਰਾਈਮ ਕੁਝ ਹੋ ਜਾਵੇ ਉਹ ਜਿੰਮੇਵਾਰ ਹੁੰਦਾ ਕਿੰਨੇ ਕਿਸੇ ਕਿਸ ਤਰ੍ਹਾਂ ਦੇ ਜਿਹੜੇ ਬਿਨਾਂ ਪਛਾਣ ਪੱਤਰ ਤੋਂ ਸੀ ਆਪਾਂ ਜਿਹੜੇ ਅੱਜ ਗਿਣੇ ਅੱਜ 51 ਗਿਣੇ ਜੀ 55 ਸੀ ਚਾਰਾਂ ਕੋਲੇ ਹੈਗੇ ਸੀ ਉਹ ਭੇਜਤੇ 55 ਜਿਹੜੇ ਬਿਨਾਂ ਪੇਪਰਾਂ ਤੋਂ ਤੁਸੀਂ ਕਹਿਣਾ ਚਾਹੁੰਦਾ ਏ ਕੋਈ ਹਾਂਜੀ ਬਿਲਕੁਲ ਜੀ ਮੈਂ ਕਹਿਣਾ ਚਾਹੁੰਦਾ ਮੈਂ ਵੀ ਇੱਕ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਤੇ ਅਸੀਂ ਸਾਰੇ ਆਪਣੇ ਚੌਂਕੀ ਸਾਹਿਬ ਜਰ ਸਾਹਿਬ ਨਾਲ ਲੈ ਕੇ ਜਸਮੇਤ ਸਿੰਘ ਨਾਲ ਲੈ ਕੇ ਅਸੀਂ ਗਏ ਆ ਸਾਰੇ ਪਛਾਣ ਪੱਤਰ ਚੈੱਕ ਕੀਤੇ ਤਕਸ਼ਾਲੀਕਾ ਕਰਦਾ ਤੇ ਬਿਲ ਔਰ ਅਧਿਆਨਾਵਦਨ ਸ਼ਰਾਬੀਤੀ ਹੁੰਦੀ ਸੀ ਅਸੀਂ ਉਹਨਾਂ ਨੂੰ ਕਿਹਾ ਵੀ ਆਧਾਰ ਕਾਰਡ ਦੇਖੋ ਜੇ ਤੁਹਾਡਾ ਕੋਈ ਹੈਗੇ ਆ ਆਪਣੀ ਚਾਰਚਾਰਾ ਵੀ ਚੈੱਕ ਕੀਤਾ ਸੀ ਇਹਨਾਂ ਕੋਈ ਹੈਗੇ ਸੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਨਾ ਕਿਸੇ ਨੂੰ ਗਾਲ ਕੱਢੀ ਜਿਨ੍ਹਾਂ ਕੋ ਨਹੀਂ ਸੀ ਉਹਨਾਂ ਨੂੰ ਸਾਰੇ ਅਸਲ ਲਿਆਏ ਪੁਲਿਸ ਨੂੰ ਦੱਸ ਕੇ ਲੈ ਕੇ ਆਏ ਵੀ ਅਸੀਂ ਇਹਨਾਂ ਨੂੰ ਟ੍ਰੇਨ ਚੜਾ ਦਈਏ ਜੀ ਉਹ ਕਹਿੰਦੇ ਚੜਾ ਦਿਓ ਅਸੀਂ ਇੱਥੇ ਆਏ ਆ ਇਹ ਆਪਣਾ ਹਰਜੀਤ ਸਿੰਘ ਜੀਤਾ ਪ੍ਰਧਾਨ ਨਗਰ ਕੌਂਸਲਰੇ ਆਇਆ ਤੇ ਇਹ ਆ ਕੇ ਸਾਨੂੰ ਉੱਚੀ ਗਾਲ ਕੱਢਣ ਲੱਗ ਪਿਆ ਤਾਂ ਇਹਨੇ ਕੀ ਕੀਤਾ ਇਹਨੇ ਜਿੰਨੇ ਬੰਦੇ ਅਸੀਂ ਇੱਥੇ ਲੈ ਕੇ ਸਾਰਿਆਂ ਨੂੰ ਭਜਾਤਾ ਕਹਿੰਦਾ ਜਲੋ ਵਾਪਸ ਜਾਓ ਵਾਪਸ ਜਾਓ ਸ਼ਹਿਰ ਤੇ ਮੇ ਉਹ ਗੱਲ ਇਹ ਹੈ ਵੀ ਜੇ ਕੱਲ ਨੂੰ ਕੋਈ ਕ੍ਰਾਈਮ ਕਰ ਜਾ ਉਹਨਾਂ ਦਾ ਕੋਈ ਉਹਨਾਂ ਕੋਲ ਆਧਾਰ ਕਾਰਡ ਨਹੀਂ ਹੈ ਕੋਈ ਪਛਾਣ ਪੱਤਰ ਨਹੀਂ ਹੈ ਨਾ ਇਹਨੂੰ ਉਹਨਾਂ ਦੀ ਪਛਾਣ ਹੈ ਜੇ ਕੱਲ ਨੂੰ ਇੱਥੇ ਕੋਈ ਰੁਕਤ ਜਿੰਮਬਰ ਕੋਣੇ ਸੋ ਬਿਲਕੁਲ ਇਹ ਮਾਮਲਾ ਜਿਹੜਾ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਨਜ਼ਦੀਕ ਜਿਹੜੇ ਬਿਨਾ ਪਛਾਣ ਪੱਤਰਾਂ ਤੋਂ ਕੁਝ ਪ੍ਰਵਾਸੀ ਸਨ ਉਹਨਾਂ ਦੀ ਪਛਾਣ ਨੂੰ ਲੈ ਕੇ ਹੋਇਆ ਖਾਸ ਤੌਰ ਤੇ ਭਗਵੰਤ ਸਿੰਘ ਮਟੌਰ ਜਿਹੜੇ ਸੋਸ਼ਲ ਐਕਟਿਵਿਸਟ ਤੇ ਪੱਤਰਕਾਰ ਵੀ ਨੇ ਉਹ ਤੇ ਨਾਲ ਬਲਜੀਤ ਪਰੋੜਾ ਜਿਹੜੇ ਉਹ ਉੱਥੇ ਪੁੱਜੇ ਤੇ ਉਹਨਾਂ ਦੇ ਵੱਲੋਂ ਜਿਹੜਾ ਚੈੱਕ ਕੀਤਾ ਗਿਆ ਤੇ ਦੂਜਾ ਪੱਖ ਕੀ ਹੈ ਇੱਥੇ ਕੀ ਗੱਲਬਾਤ ਪ੍ਰਧਾਨ ਜੀ ਕੀ ਗੱਲਬਾਤ ਪੂਰੀ ਮਾਮਲਾ ਕੀ ਹੋਇਆ ਜੀ 사ਸੀ ਗੱਲ ਜੀ ਮੈਨੂੰ ਜਿਵੇਂ ਹੀ ਪਤਾ ਲੱਗਿਆ ਕਿ ਇੱਕ ਦੋਕ ਪੱਤਰਕਾਰ ਹੈ ਜਿਨ੍ਹਾਂ ਦਾ ਕਰਤਾਰ ਆਪ ਹੀ ਜਿਹੜਾ ਗਲਤ ਕੰਮਾਂ ਦੇ ਵਿੱਚ ਘਿਰਿਆ ਹੋਇਆ ਹੈ ਉਹ ਸ਼ਹਿਰ ਦੇ ਵਿੱਚ ਆ ਕੇ ਕੁਝ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਸਟੇਸ਼ਨ ਤੇ ਪਹੁੰਚ ਕੇ ਆ ਕੇ ਵੀਡੀਓ ਪਾ ਰਹੇ ਹੈ ਕਿ ਬਾਹਰ ਨਿਕਲ ਜੋ ਸਾਡਾ ਜਿਹੜਾ ਹੈਗਾ ਸ਼ਹਿਰ ਛੱਡ ਦੋ ਜਿਵੇਂ ਮੈਨੂੰ ਪਤਾ ਲੱਗਿਆ ਮੈਂ ਵੀਡੀਓ ਦੇਖੀ ਮੈਂ ਉਦੋਂ ਤਰੰਤ ਸਟੇਸ਼ਨ ਤੇ ਪਹੁੰਚ ਗਿਆ ਮੈਂ ਇਸ ਤੋਂ ਬਾਅਦ ਇਹ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਸੀ ਅੱਜ ਉਸੇ ਸ਼੍ਰੀ ਗੁਰੂ ਤੇਗ ਉਹਨਾਂ ਸ਼੍ਰੀ ਤੇਗ ਬਹਾਦਰ ਜੀ ਦਾ ਛੀਤੀ ਦਿਨ ਵੀ ਚੱਲ ਰਿਹਾ ਹੈ 350 ਸਾਲਾਂ ਚੱਲ ਰਿਹਾ ਹੈ ਪਰ ਇਹਨਾਂ ਵੱਲੋਂ ਜਿਹੜੀ ਇਹ ਕੋਈ ਜੀ ਹਰਕਤ ਕੀਤੀ ਗਈ ਉਸ ਕਾਰਨ ਮੈਂ ਇਹਨਾਂ ਕੋਲ ਪਹੁੰਚਿਆ ਤੇ ਜਦੋਂ ਮੈਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ ਉਹਨਾਂ ਮੈਨੂੰ ਸਾਰੇ ਮਜ਼ਦੂਰਾਂ ਦੱਸਿਆ ਕਿ ਸਾਨੂੰ ਸਿਰਫ ਐਜ਼ ਅ ਹਿੰਦੂ ੱੱਕੇ ਨਾਲ ਇਹਨਾਂ ਵੱਲੋਂ ਬਾਹਰ ਕੱਢੇ ਜਾ ਰਹੇ ਆ ਕਈ ਕਈਆਂ ਦੇ ਕੋਲ ਸ਼ਨਾਖਤੀ ਕਾਰਡ ਆਧਾਰ ਕਾਰਡ ਵੋਟਰ ਕਾਰਡ ਵੀ ਸੀ ਪਰ ਉਹਨਾਂ ਨਾਲ ਇਹ ੱੱਕੇ ਨਾਲ ਬੱਸ ਰੁਕੀ ਕਰਕੇ ਉਹਨਾਂ ਨੂੰ ਬਾਹਰ ਕੱਢ ਰਹੇ ਸੀਗੇ ਮਾ ਉਹਨਾਂ ਨੂੰ ਕਿਹਾ ਵੰਗਾ ਜਿਨ੍ਹਾਂ ਕੋਲ ਕਾਰਡ ਆਧਾਰ ਕਾਰਡ ਹੈ ਸਭ ਕੁਛ ਆਓ ਆਪਣਾ ਆਪਣਾ ਸ਼ਹਿਰ ਦੇ ਅੰਦਰ ਚਲੋ ਜਿਹਨਾਂ ਕੋਲ ਨਹੀਂ ਵੀ ਹੈ ਉਹ ਆਪਣਾ ਆਪਰੇ ਆਇਡੈਂਟੀਟੀ ਪ੍ਰੂਫ ਦਿਓ ਦੇਖੋ ਕਿਸੇ ਇੱਕ ਬੰਦੇ ਨੇ ਹੋ ਸਕਦਾ ਹੈ ਪੰਜਾਬ ਦੇ ਵਿੱਚ ਗਲਤੀ ਕੀਤੀ ਹੈ ਹੋ ਸਕਦਾ ਹੈ ਕਿ ਕੀਤੀ ਵੀ ਹੈ ਉਹ ਗਲਤੀ ਸਿੱਖ ਵੀ ਕਰ ਸਕਦਾ ਹਿੰਦੂ ਵੀ ਕਰ ਸਕਦਾ ਮੁਸਲਮਾਨ ਵੀ ਕਰ ਸਕਦਾ ਅਸਾਈ ਵੀ ਕਰ ਸਕਦਾ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਗਲਤੀ ਵੀ ਬਹੁਤ ਹਨਉਣੀ ਕੀਤੀ ਹੈ ਜਿਹੜੀ ਕਿ ਇੱਕ ਬੱਚੇ ਦੇ ਨਾਲ ਕੀਤੀ ਹੈ ਅਸੀਂ ਸਾਰੇ ਹੀ ਉਸ ਗੱਲ ਦੀ ਨਿੰਦਾ ਕਰਦੇ ਹਾਂ ਪਰ ਤੁਸੀਂ ਇੱਕ ਜਿਹੜੇ ਗਰੀਬ ਲੋਕਾਂ ਨੂੰ ਕੱਢ ਕੱਢ ਕੇ ਜੇ ਸਟੇਸ਼ਨ ਤੇ ਛੱਡ ਰਹੇ ਹੋ ਇੱਕ ਦੋ ਬੰਦੇ ਉਹ ਜੋ ਸ਼ਰਾਬ ਪੀ ਗਏ ਉਹ ਨਸ਼ਾ ਕਰਕੇ ਜਿਹੜੇ ਡੋਬ ਡਟ ਕਰਨ ਤੋਂ ਬਚ ਗਏ ਦੇ ਬੰਦੇ ਉਹ ਉਹ ਬੰਦੇ ਅੱਜ ਉਹ ਜੋ ਇੱਕ ਦੋ ਪੱਤਰਕਾਰ ਬੰਦੇ ਮੋਰੇ ਲਾ ਕੇ ਬਾਹਰ ਕੱਢ ਰਹੇ ਆ ਦੱਪਕੇ ਮਾਰ ਰਹੇ ਆ ਲੋਕਾਂ ਨੂੰ ਮੈਂ ਬਤੌਰ ਪ੍ਰੈਜ਼ੀਡੈਂਟ ਮਿਊਸਪਲ ਕਮੇਟੀ ਅਨੰਦਵਰ ਸਾਹਿਬ ਉਹਨਾਂ ਲੋਕਾਂ ਨੂੰ ਅੱਗੇ ਵਿਸ਼ਵਾਸ ਦਿਵਾਇਆ ਕਿ ਦੇਖੋ ਜੀ ਅਸੀਂ ਸਾਰੇ ਹਿੰਦੁਸਤਾਨੀ ਆ ਆਜ਼ਾਦ ਮੁਲਕ ਦੇ ਵਾਸੀ ਆ ਸਾਨੂੰ ਸ਼ਹੀਦ ਭਗਤ ਸਿੰਘ ਗਾਂਧੀ ਜੀ ਨੇ ਆਜ਼ਾਦੀ ਦਵਾਈ ਹੈ ਸਾਰਾ ਹਿੰਦੁਸਤਾਨ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰਾ ਨਹੀਂ ਫ੍ਰੀ ਆ ਤੁਸੀਂ ਕਿਤੇ ਵੀ ਜਾ ਸਕਦੇ ਆ ਕਿਤੇ ਵੀ ਖਾ ਪੀ ਸਕਦੇ ਆ ਕੋਈ ਵੀ ਧਰਮ ਅਪਣਾ ਸਕਦੇ ਆ ਭੋਗ ਸਕਦੇ ਆ ਤੁਹਾਡੇ ਕੋਲ ਸਾਰੇ ਅਧਿਕਾਰ ਆ ਤੁਹਾਡੇ ਮੌਲਿਕ ਅਧਿਕਾਰ ਸਭ ਨੂੰ ਪਤਾ ਮੌਲਿਕ ਅਧਿਕਾਰ ਸਾਰਿਆਂ ਨੂੰ ਮੌਲਿਕ ਅਧਿਕਾਰ ਵਰਤਣ ਦੇ ਅਧਿਕਾਰ ਆ ਪਰ ਇਹਨਾਂ ਨੇ ਬੰਦੇ ਵੱਲੋਂ ਧੱਕਾ ਕੀਤਾ ਜਾ ਸਕਦੇ ਅਸੀਂ ਇਹਦੀ ਸਖਤ ਹਿੰਦਾ ਕੀਤੀ ਤੇ ਇਹਨਾਂ ਨੂੰ ਉੱਥੇ ਦੇ ਭਜਾਇਆ ਨਹੀਂ ਪਰ ਉਹ ਕਹਿ ਰਹੇ ਕਿ ਸਿਰਫ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਜਾਂ ਕੋਈ شناختੀ ਕਾਰਡ ਹੈ ਜਿ세 ਉਹਨਾਂ ਨੂੰ ਕਿਹਾ ਨਹੀਂ ਇਹਨਾਂ ਕੋਲ ਕੋਈ ਧਿਕਰ ਨਹੀਂ ਹੈ ਜੇ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ شناختੀ ਕਾਰਡ ਨਹੀਂ ਹੈ ਉਹ ਪੁਲਿਸ ਰਿਪੋਰਟ ਕਰ ਸਕਦੇ ਆ ਪੁਲਿਸ ਨੂੰ ਕਹਿੰਦਾ ਸੀ ਮੌਕੇ ਤੇ ਬੁਲਾਇਆ ਸੀ ਨਹੀਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਉਹ ਮੈਨੂੰ ਨਹੀਂ ਪਤਾ ਪੁਲਿਸ ਨੂੰ ਬੁਲਾਇਆ ਉਹ ਇਹ ਦੱਸ ਸਕਣਗੇ ਜਾਂ ਪੁਲਿਸ ਦੱਸੇਗੀ ਪਰ ਮੈਂ ਉਹਨਾਂ ਨੇ ਮੈਨੂੰ ਉਹਨਾਂ ਨੇ ਜਦੋਂ ਇੱਥੇ ਪਹੁੰਚਿਆ ਮੈਨੂੰ ਸਾਰਿਆਂ ਨੇ ਆਨੰਦਪੁਰ ਸਾਹਿਬ ਦੇ ਆਧਾਰ ਕਾਰਡ ਦਿਖਾਏ ਵੋਟਰ ਕਾਰਡ ਦਿਖਾਏ ਠੀਕ ਹੈ ਆਪਣੇ ਨੀਲੇ ਕਾਰਡ ਵੀ ਦਿਖਾਏ ਤੇ ਮੈਨੂੰ ਦੁੱਖ ਲੱਗਾ ਕਿ ਦੇਖ ਹਿੰਦੂ ਨੇ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਫਲਾਈ ਫਲਾਈ ਜਾ ਰਹੀ ਹੈ ਇੱਕ ਦੰਗਾ ਭੜਕਾਇਆ ਜਾ ਰਿਹਾ ਇੱਕ ਫੇਰ 1984 ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੱਲੂ ਸਾਡੇ 3 ਪੈਣਾ ਬੱਚੇ ਦਿੱਲੀ ਦੇ ਵਿੱਚ ਵਿਆਹ ਦੇ ਵਿੱਚ ਜੂਪੀ ਦੇ ਵਿੱਚ ਘਾਟ ਗਣਤੀ ਵਿੱਚ ਰਹ ਰਹੇ ਹਨ ਰਹ ਰਹੇ ਹਨ ਕੱਲ ਉਹਨਾਂ ਨਾਲ ਤੱਕਾ ਹੋ ਰਿਹਾ ਕੀ ਇਹ ਲੋਕ ਜ਼ਿੰਮੇਵਾਰ ਹੋਣਗੇ ਇਹ ਲੋਕ ਜ਼ਿੰਮੇਵਾਰੀ ਲੈਣਗੇ ਉਹਨਾਂ ਦੀ ਉਹ ਕਹਿੰਦੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੱਲੂ ਕੋਈ ਇੱਥੇ ਗਲਤੋਂ ਕਰਦੇ ਬੰਦੇ ਜਿਨ੍ਹਾਂ ਕੋਲ ਕੋਈ ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਲੈ ਰਹੀ ਹੈ ਅਸੀਂ ਜ਼ਿੰਮੇਵਾਰੀ ਲੈ ਰਹੇ ਹਾਂ ਅਫੀਸ਼ੀ ਜਿੰਮੇਵਾਰੀ ਲੈਂਦੇ ਅੱਜ ਤੱਕ ਵੀ ਜਿੰਮੇਵਾਰੀ ਸੀਗੀ ਅੱਜ ਤੱਕ ਗਲਤ ਨਹੀਂ ਹੋ ਗਿਆ ਤੁਸੀਂ ਅੱਜ ਤੋਂ ਪਹਿਲਾਂ ਨਹੀਂ ਕੱਢ ਦਿੱਤੇ ਆਨੰਦਪੁਰ ਸਾਹਿਬ ਤੁਸੀਂ ਦੇਖੋ ਕੋਈ ਵੀ ਮੈਂ ਤੁਹਾਨੂੰ ਪਹਿਲਾਂ ਹੀ ਬਿਆਨ ਦੇ ਚੁੱਕਾ ਕਿ ਕੋਈ ਵੀ ਧਰਮ ਜਾਤੀ ਦਾ ਲੋਕ ਕੋਈ ਵੀ ਗਲਤੀ ਕਰ ਸਕਦਾ ਉਹਦੇ ਲਈ ਕਾਨੂੰਨ ਹੈ ਜੇਲਾਵਾਂ ਬਣੀਆਂ ਹੋਈਆਂ ਹਨ ਅਦਾਲਤਾਂ ਬਣੀਆਂ ਹੋਈਆਂ ਹਨ ਉਹਦੇ ਵਿੱਚ ਸਾਰੇ ਬਸ ਇਨਸਾਫ ਮਿਲਦਾ ਹੈ ਮੈਂ ਮੈਂ ਇਹ ਵੀ ਨਾਲ ਇਹ ਵੀ ਨਾਲ ਕਹਿੰਦਾ ਕਿ ਜੋ ਉਸ ਬੱਚੇ ਨਾਲ ਜਿਹੜਾ ਤੱਕਾ ਕੀਤਾ ਗਿਆ ਪ੍ਰਵਾਸੀਆਂ ਵੱਲੋਂ ਕਿਨਾਂ ਨੇ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਚਾਹੀਦੀ ਚਲੋ ਪ੍ਰਸ਼ਾਸਨ ਦਾ ਇਹਦੇ ਬਾਰੇ ਕੀ ਕਹਿਣਾ ਹੈ ਪ੍ਰਸ਼ਾਸਨ ਇੱਕ ਤਰ੍ਹਾਂ ਕੀ ਜਿਹੜੇ ਨੇ ਐਸਐਚਓ ਦਾ ਨਿਸ਼ਵੀਰ ਸਿੰਘ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪੁੱਜਨੇ ਕਿਉਂਕਿ ਸ਼ਹਿਰ ਦਾ ਮਾਹੌਲ ਜਿਹੜਾ ਪੀਸਫੁੱਲ ਰੱਖਣਾ ਬਹੁਤ ਜ਼ਰੂਰੀ ਹੈ ਬੇਸ਼ੱਕ ਰਾਤ ਦਾ 10:30 11 ਵਜੇ ਦਾ ਸਮਾਂ ਹੋ ਚੁੱਕਿਆ ਪਰੰਤੂ ਪੂਰੀ ਟੀਮ ਇੱਥੇ ਲੈ ਕੇ دانشਵੀਰ ਸਿੰਘ ਯੂਐਸਐਚਓ ਨੇ थाना ਮੁਖੀ ਨਾਮਪੁਰ ਸਾਹਿਬ ਪੁੱਜਨੇ ਗੱਲਬਤ ਕਰਦੇ ਆ ਐਸਐਸਪੀ ਸਾਹਿਬ ਕੀ ਪੂਰਾ ਇਹ ਮਾਮਲਾ ਹੋਇਆ ਤੇ ਕੀ ਮੌਕੇ ਦੇ ਹਾਲਾਤ ਸੀ ਜਦੋਂ ਤੁਸੀਂ ਇੱਥੇ ਪੁੱਜੇ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਫੋਨ ਆਇਆ ਸੀਗਾ ਜੀ ਤੇ ਉਹਨਾਂ ਨੇ ਦੱਸਿਆ ਕਿ ਕੋਈ ਆਨਲਾਈਨ ਕੋਈ ਲਾਈਵ ਚੱਲ ਰਿਹਾ ਤੁਸੀਂ ਰੇਲਵੇ ਸਟੇਸ਼ਨ ਪਹੁੰਚੋ ਜੀ ਜੀ ਸੁਮਿੰਦੀ ਜਦੋਂ ਮੈਂ ਮੌਕੇ ਤੇ ਆਇਆ ਤਾਂ ਪ ਤੇ ਉਸ ਜੋ ਦੱਸਿਆ ਜਾ ਰਿਹਾ ਮੌਕੇ ਤੇ ਵੀ ਦੋ ਪੱਤਰਕਾਰ ਸੀਗੇ ਉਹਨਾਂ ਵੱਲੋਂ ਜਿਹੜਾ ਹੈ ਕੋਈ ਹੇਟੇਡ ਫਲਾਣ ਦੀ ਕੋਸ਼ਿਸ਼ ਕੀਤੀ ਗਈ ਇਸ ਸਬੰਧੀ ਜਦੋਂ ਮੈਂ ਮੌਕੇ ਤੇ ਪਹੁੰਚਿਆ ਤਾਂ ਜਿਹੜੀ ਸਿਚੁਏਸ਼ਨ ਸੀਗੀ ਥੋੜੀ ਤਣਾਅਪੂਰਵਕ ਸੀਗੀ ਉਸ ਤੋਂ ਬਾਅਦ ਜਿਹੜਾ ਦੋਨੋਂ ਪਾਰਟੀਆਂ ਨੂੰ ਸਮਝਾਇਆ ਗਿਆ ਸਾਈਡ ਕੀਤਾ ਗਿਆ ਤੇ ਜਿਹੜੇ ਵੀ ਭੇਡ ਸੀਗੀ ਹੁੱਲੜਬਾਜੀ ਵਾਲੀ ਉਹ ਸਾਰਿਆਂ ਨੂੰ ਭਜਾਤਾ ਗਿਆ ਇੱਥੋਂ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਕੋਈ ਕਨਫਰੋਨਟੇਸ਼ਨ ਸਿੱਧੇ ਤੌਰ ਤੇ ਤਾਂ ਨਹੀਂ ਕਿਸੇ ਦੀ ਹੋਈ ਮੈਂ ਆਪ ਦੀ ਮੱਦੀਮ ਰਹੀ ਇਹ ਹੀ ਬੇਨਤੀ ਕਰਦਾ ਕਿ ਪਲੀਜ਼ ਜਿਹੜਾ ਸ਼੍ਰੀ ਨੰਦਪੁਰ ਸਾਹਿਬ ਸ਼ਹਿਰ ਹੈਗਾ ਬਹੁਤ ਹੀ ਯਾਣਾ ਪੀਸਫੁਲ ਸ਼ਹਿਰ ਆ ਸ਼ਹਿਰ ਦੇ ਬਸਨੀਕ ਬਹੁਤ ਜ਼ਿਆਦਾ ਵਧੀਆ ਨੇ ਕੋਆਪਰੇਟਿਵ ਨੇ ਪੀਸਾ ਬੜਾ ਮਾਹੌਲ ਜਿਹੜਾ ਹੈਗਾ ਸ਼ਹਿਰ ਚ ਨਾ ਕ੍ਰੀਏਟ ਕੀ ਕਾਨੂੰਨ ਇਹ ਅਲਾਉ ਕਰਦਾ ਹੈ ਕਿਸੇ ਨੂੰ ਕਿ ਕੋਈ ਜਾ ਕੇ ਕਿਸਦਾ ਆਧਾਰ ਕਾਰਡ ਚੈੱਕ ਕਰ ਸਕੇ ਬਿਲਕੁਲ ਨਹੀਂ ਕਰਦਾ ਹੈਗਾ ਇਹ ਅਥਾਰਟੀ ਪੁਲਿਸ ਨਹੀਂ ਕਰਨੀ ਹੈ ਆਇਡੈਂਟੀਫਿਕੇਸ਼ਨ ਪੁਲਿਸ ਨਹੀਂ ਕਰਨੀ ਹੈ ਮੇਰੀ ਆਪ ਨੂੰ ਆਪਦੇ ਮਾਧਿਅਮ ਰਾਈ ਮੈਂ ਇਹ ਬੇਨਤੀ ਕਰਦਾ ਠੀਕ ਹੈ ਜੇ ਤੁਹਾਡੇ ਜੋ ਵੀ ਇਮੋਸ਼ਨਸ ਹੈਗੇ ਨੇ ਉਹਦੇ ਵਿੱਚ ਆ ਕੇ ਆਪ ਕੋਈ ਗਲਤ ਸਟੈਪ ਨਾ ਲੈ ਲਈਏ ਤੇ ਜੇ ਕੋਈ ਫਿਰ ਵੀ ਹੁਣ ਬਾਜ਼ ਨਹੀਂ ਆਉਂਦਾ ਹੈਗਾ ਇਹਦੇ ਕੰਮ ਕਰਨ ਤੋਂ ਤਾਂ ਮੈਂ ਤੁਹਾਡੇ ਮਾਧਿਅਮ ਰਾਈ ਚਿਤਾਵਨੀ ਨਹੀਂ ਦਿੰਦਾ ਕਿ ਮੈਂ ਐਫ ਆਰ ਦਰਜ ਕਰਕੇ ਅੰਦਰ ਰਹੂੰਗਾ ਨਹੀਂ ਤੁਸੀਂ ਬਾਹਰ ਜਾ ਜੋ ਇਹਦਾ ਕੰਮ ਜੇ ਤੁਹਾਡੇ ਵੱਲੋਂ ਦੁਬਾਰਾ ਕੀਤਾ ਗਿਆ ਤਾਂ ਫਿਰ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਦੂਜਾ ਪੱਖੇ ਵੀ ਹੈ ਕਿ ਜਿਹੜੇ ਲੋਕ ਪ੍ਰਵਾਸੀ ਨੇ ਖਾਸ ਤੌਰ ਤੇ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਹੈ ਆ ਕੇ ਇਹ ਗੁਰਦੁਆਰਾ ਸਾਹਿਬ ਦੇ ਅੱਗੇ ਬੈਠੇ ਹੁੰਦੇ ਨੇ ਤਰ੍ਹਾਂ ਇਹ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਗਾਹੇ ਬਗਾਏ ਹੋਏ ਨੇ ਰੀਸੈਂਟਲੀ ਖੁਸ਼ਹਾਰਪੁਰ ਦੇ ਵਿੱਚ ਹੋਇਆ ਜੇ ਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਫੀਲਿੰਗਸ ਜੜੀਆਂ ਨੇ ਉਹ ਕਿਤੇ ਨਾ ਕਿਤੇ ਆਹਤ ਜ਼ਰੂਰ ਹੋਈਆਂ ਪੈਟਰੋਲਿੰਗ ਪੁਲਿਸ ਦੇ ਵੱਲੋਂ ਕੁਝ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ ਪੈਟਰੋਲਿੰਗ ਹੈਗੀ ਆ ਸਾਡੇ ਵੱਲੋਂ ਪਰ ਚੈਕਿੰਗ ਵੀ ਕੀਤੀ ਜਾ ਰਹੀ ਸੀ ਜਦੋਂ ਇਹ ਪੱਤਰਕਾਰ ਸਾਹਿਬ ਉੱਥੇ ਸੀਗੇ ਸਾਡੇ ਵੱਲੋਂ ਵੀ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਗਏ ਇਹਨਾਂ ਨੂੰ ਮੌਕਾ ਦਿੱਤਾ ਗਿਆ ਵੀ ਆਧਾਰ ਕਾਰਡ ਲੈ ਕੇ ਆਓ ਆਪਣੇ ਠੀਕ ਹੈ ਨਾ ਇੱਕ ਪ੍ਰੋਪਰ ਤਰੀਕਾ ਹੈਗਾ ਇਹ ਪ੍ਰੋਸੀਜਰ ਹੈਗਾ ਵੈਰੀਫਿਕੇਸ਼ਨ ਕਰਨ ਦਾ ਤਾਂ ਮੈਂ ਆਪਦੇ ਮਾਧਿਅਮ ਰਹੀ ਸਾਰੇ ਨੂੰ ਅਪੀਲ ਕਰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਟੈਨੈਂਟਸ ਰੱਖੇ ਹੋਏ ਨੇ ਕਿਰਾਏਦਾਰ ਹੈਗੇ ਨੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਆ ਤੇ ਜੇ ਕੋਈ ਕਾਲੂ ਗੱਲਬਾਤ ਹੁੰਦੀ ਹੈ ਤਾਂ ਤੁਹਾਡੇ ਖਿਲਾਫ ਵੀ ਜਿਹੜਾ ਹੈਗਾ ਜੋ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤਾਂ ਮੈਂ ਆਪਦੇ ਮਾਧਿਅਮ ਰਹੀ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਕੁੱਤੀ ਸਮਝ ਕੇ ਜਿਹੜੇ ਤੁਹਾਡੇ ਟੈਨੈਂਟਸ ਹੈਗੇ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਕਰੋ ਪ੍ਰੋਪਰ ਉਹਨਾਂ ਦੀ شناخت ਹੋਣੀ ਚਾਹੀਦੀ ਹੈ ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਤੇ ਦੂਜੀ ਗੱਲ ਜੋ ਤੁਸੀਂ ਕਿਹਾ ਵੀ ਗੁਰਦੁਆਰਾ ਸਾਹਿਬ ਬਾਹਰ ਆ ਕੇ ਹਾਂ ਦੋ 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 ਚੀਜ਼ਾਂ ਨੇ ਇੱਕ ਗੁਰਦੁਆਰਾ ਸਾਹਿਬ ਤੇ ਇੱਕ ਸਟੇਸ਼ਨ ਦੇ ਨੇੜੇ ਪਾਸੇ ਸਟੇਸ਼ਨ ਦੇ ਨੇੜੇ ਹੈ ਮੈਂ ਜੀ ਸਕੇਲ ਤੇ ਉੱਤੇ ਰੋਹ ਜਿਹੜੇ ਸ਼ਰਧਾਲੂ ਆਉਂਦੇ ਨੇ ਠੀਕ ਆ ਤਾਂ ਆਪਾਂ ਕਿਸੇ ਨੂੰ ਐਦਾਂ ਬਾਰ-ਬਾਰ ਪੁੱਛ ਕੇ ਤੰਗ ਪ੍ਰੇਸ਼ਾਨ ਵੀ ਨਹੀਂ ਕਰਦੇ ਹਰ ਇੱਕ ਬੰਦੇ ਦੀ ਭਾਵਨਾਵਾਂ ਹੈਗੀਆਂ ਨੇ ਸਿੱਖ ਰਿਲੀਜੀਅਨ ਨਾਲ ਜੁੜੀਆਂ ਨੇ ਚਾਹੇ ਉਹ ਹਿੰਦੂ ਹੈਗਾ ਚਾਹੇ ਮੁਸਲਮਣ ਜਿਹੜਾ ਮਰਜ਼ੀ ਰਿਲੀਜੀਅਨ ਦਾ ਹੈਗਾ ਆ ਤੇ ਕਈ ਬੰਦੇ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਨੇ ਠੀਕ ਹੈ ਨਾ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਤੰਗ ਪ੍ਰੇਸ਼ਾਨ ਕਰੀਏ ਇਹ ਸਟੇਸ਼ਨ ਹੈਗਾ ਇਹ ਤਾਂ ਦੇਖੋ ਕਿ ਕਹਿੰਦੇ ਇੱਥੋਂ ਕਿਸੇ ਨੇ ਟਰਾਂਸਪੋਰਟ ਟ੍ਰਾਂਸਪੋਰਟੇਸ਼ਨ ਦਾ ਜ਼ਰੀਆ ਹੈਗਾ ਆ ਠੀਕ ਹੈ ਨਾ ਇੱਥੋਂ ਤਾਂ ਬੰਦੇ ਨੇ ਆਣਾ ਜਾਣਾ ਠੀਕ ਹੈ ਨਾ ਇਸ ਲਈ ਮੈਂ ਆਪਦੇ ਮਾਧਿਅਮ ਰਹੀ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਤੰਗ ਪ੍ਰੇਸ਼ਾਨ ਨਾ ਕਰੋ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਆ 올 ਟਾਈਮ ਮੈਂ ਅਵੇਲੇਬਲ ਆ ਉੱਥੇ ਵੀ ਉਰੇ ਵੀ ਮੈਂ 10 ਮਿੰਟ ਚ ਪਹੁੰਚ ਗਿਆ ਇਹ ਚਾਰ ਸਾਂ ਪਹਿਲਾਂ ਆ ਗਏ ਤੇ ਅਸੀਂ ਤੁਹਾਡੇ ਨਾਲ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਸਾਨੂੰ ਬੁਲਾਓ ਅਸੀਂ ਵੈਰੀਫਾਈ ਕਰਾਂਗੇ ਕਾਈਂਡਲੀ ਆਪ ਨਾ ਵੈਰੀਫਾਈ ਕਰੋ ਜਿੱਦਾਂ ਹੁਣ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਗਈ ਸੀ ਜੀ ਹਾਂ ਫਿਰ ਉਹ ਪੁਲਿਸ ਨੂੰ ਆ ਕੇ ਸਾਹਮਣੀ ਪਈ ਠੀਕ ਹੈ ਨਾ ਜੇ ਕੱਲ ਨੂੰ ਕੋਈ ਜ਼ਿਆਦਾ ਆਊਟ ਆਫ ਕੰਟਰੋਲ ਕਰ ਲੂੰ ਗਲਤੀ ਕੀਤੀ ਨਿਕਲਣੀ ਹੈ ਤੁਹਾਡੀ ਨਿਕਲਣੀ ਇਸ ਕਰਕੇ ਮੈਂ ਆਪ ਦੇ ਮੱਦੇਨਜ਼ਰ ਸੋ ਬਿਲਕੁਲ ਇਹਨਾਂ ਐਸਐਚਓ ਦਾਨਿਸ਼ਵੀਰ ਸਿੰਘ ਜਿਹੜੇ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਸਟੇਸ਼ਨ ਤੇ ਪਹੁੰਚੇ ਕਿਉਂਕਿ ਮਾਹੌਲ ਜਿਹੜਾ ਸੀ ਥੋੜਾ ਉਹ ਗਰਮਾ ਗਿਆ ਸੀ ਜਿਸ ਤੋਂ ਬਾਅਦ ਹੁਣ ਕਿਤੇ ਮੈਂ ਕਿਤੇ ਦੋਨੇ ਧਿਰਾਂ ਨੂੰ ਜਿਹੜਾ ਸ਼ਾਂਤ ਕੀਤਾ ਗਿਆ ਜਿਸ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਦੋ ਪੱਤਰਕਾਰ ਅਨੰਤਪੁਰ ਸਾਹਿਬ ਦੇ ਜਿਨ੍ਹਾਂ ਦੇ ਵੱਲੋਂ ਕੁਝ ਆਧਾਰ ਕਾਰਡ ਲੋਕਾਂ ਦੇ ਪਰਵਾਸੀਆਂ ਦੇ ਜਿਹੜੇ ਚੈਕਿੰਗ ਤੇ ਜਾ ਰਹੇ ਸੀ ਉਹਨਾਂ ਦਾ ਕਹਿਣਾ ਹੈ ਕਿ ਦੂਜੇ ਪਾਸੇ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਨੇ ਕਿਹਾ ਕਿ ਇਹ ਕਿਸੇ ਕੋਲ ਅਧਿਕਾਰ ਨਹੀਂ ਕੇਵਲ ਤੇ ਕੇਵਲ ਪ੍ਰਸ਼ਾਸਨ ਕੋਲ ਅਧਿਕਾਰ ਹੈ ਪ੍ਰਸ਼ਾਸਨ ਕਿਸੇ ਦਾ ਆਧਾਰ ਕਾਰਡ ਚੈੱਕ ਕਰ ਸਕਦਾ ਤੇ ਖਾਸ ਤੌਰ ਤੇ ਜਦੋਂ 350 ਸਾਲਾ ਸ਼ਹੀਦੀ ਪੁਰਬ ਜਿਹੜੇ ਮਨਾਏ ਜਾ ਰਹੇ ਨੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਐਸੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਅਨੰਤਪੁਰ ਸਾਹਿਬ ਕੀ ਕੀ ਜਾਨਕੀ ਕੀ ਕਹਿਣਾ ਸੀ ਇਹ ਸਾਰਾ ਕੁਝ ਤੁਹਾਡੇ ਨਾਲ ਜਿਹੜਾ ਸੀ ਸਾਂਝਾ ਕੀਤਾ ਹੈ ਲਾਈਵ ਆਨੰਦਪੁਰ ਸਾਹਿਬ ਤੋਂ ਆਨੰਦਪੁਰ ਸਾਹਿਬ ਦੇ ਸਟੇਸ਼ਨ ਤੋਂ ਇਸ ਸਮੇਂ ਅਸੀਂ ਤੁਹਾਡੇ ਨਾਲ ਜੁੜੇ ਸੀ ਹੁਣ ਤੱਕ ਲਈ ਜਨਾ ਧੰਨਵਾਦ